ਹਿਊਮਨ ਰਾਈਟਸ ਕੌਂਸਲ ਵੱਲੋਂ ਵਿਦਿਆਰਥੀਆਂ ਨੂੰ ਆਪਣੇ ਹੱਕਾਂ ਪ੍ਰਤੀ ਜਾਣੂ ਕਰਵਾਉਣ ਲਈ ਇੱਕ ਸੈਮੀਨਾਰ ਦਾ ਆਯੋਜਨ ਰਾਮਗੜ੍ਹੀਆ ਗਰਲ ਸੀਨੀਅਰ ਸੈਕੰਡਰੀ ਸਕੂਲ phagwara ਵਿਖੇ ਕਰਵਾਇਆ ਗਿਆ, ਜਿਸ ਵਿੱਚ ਹਿਊਮਨ ਰਾਈਟਸ ਕੌਂਸਲ ਦੇ ਬੁਲਾਰਿਆਂ ਨੰਦ ਸੋਨੀ, ਰਮਨ ਨਹਿਰਾ, ਅਮਰਜੀਤ ਸਿੰਘ ਬਸੂਟਾ ਨੇ ਵਿਦਿਆਰਥੀਆਂ ਨੂੰ ਸੂਬਾ ਸਰਕਾਰ ਅਤੇ ਸੈਂਟਰ ਸਰਕਾਰ ਵੱਲੋਂ ਮਿਲ ਰਹੀਆਂ ਸਕੀਮਾਂ ਸੰਬੰਧੀ ਜਾਣੂ ਕਰਵਾਇਆ। ਦੇਖੋ ਪੂਰੀ ਖਬਰ।
ਮੈਂ Nand Soni, District President, Anti Corruption Cell, Human Right Council India ਤੋਂ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ phagwara ਤੇ। ਮੇਰੇ ਨਾਲ ਪ੍ਰਿੰਸੀਪਲ ਮੈਡਮ ਸਵਿਤਾ ਜੀ ਬੈਠੇ ਨੇ, ਇਹਨਾਂ ਦਾ welcome ਹੈ ਜੀ। ਤੇ ਨਾਲ ਅ, ਰਮਨ ਨਹਿਰਾ ਜੀ, State President, Anti Corruption Cell, Human Right Council ਤੋਂ, ਤੇ ਵਾਈਸ ਪ੍ਰੈਜ਼ੀਡੈਂਟ ਸਾਡੇ ਅ, ਅਮਰਜੀਤ ਬਸੂਟਾ ਜੀ ਬੈਠੇ ਨੇ, ਇਹਨਾਂ ਦਾ ਵੀ welcome ਹੈ ਜੀ। ਤੇ ਨਾਲ ਸਕੂਲ ਦੇ ਸਟਾਫ ਮੈਂਬਰ ਵੀ ਮੌਜੂਦ ਹੈ ਜੀ। ਅੱਜ ਅਸੀਂ ਸਪੈਸ਼ਲ ਇੱਕ ਪ੍ਰੈਸ ਕਾਨਫਰੰਸ ਕਰਕੇ ਅ, ਲੋਕਾਂ ਨੂੰ ਥੋੜ੍ਹਾ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਕੁਝ ਕਹਿ ਲਓ ਕਿ ਸਰਕਾਰੀ ਤੇ ਗੈਰ ਸਰਕਾਰੀ ਸਕਾਲਰਸ਼ਿਪ ਸਕੀਮਾਂ ਜਾਂ ਫਿਰ ਪੈਨਸ਼ਨ ਸਕੀਮਾਂ ਚੱਲ ਰਹੀਆਂ ਤੇ ਰਾਈਟ ਟੂ ਐਜੂਕੇਸ਼ਨ ਪਾਲਿਸੀ ਦੇ ਅੰਡਰ। ਇੱਕ ਸਾਡੇ ਕੋਲ ਹੈ ਜੀ ਜਿਹੜੀ ਕਿ ਅ, ਸਰਕਾਰ ਦੁਆਰਾ ਹੀ ਚਲਾਈ ਜਾ ਰਹੀ ਸਕੀਮ ਆ ਅਤੇ ਰਾਈਟ ਟੂ ਐਜੂਕੇਸ਼ਨ ਪਾਲਿਸੀ ਦੇ ਅੰਦਰ ਅ, ਸਾਡੇ ਕੋਲ ਸਕੀਮ ਹੈ ਜੀ ਜਿਹੜੀ ਭਾਰਤ ਸਰਕਾਰ ਦੁਆਰਾ ਚਲਾਈ ਜਾ ਰਹੀ ਆ, ਤੇ ਇਹਦੇ ਵਿੱਚ ਚਾਰ ਹਜ਼ਾਰ ਰੁਪਇਆ ਮੰਥਲੀ ਪਰਿਵਾਰ ਨੂੰ ਮਿਲਦਾ, ਬੱਚੇ ਦੇ ਅਕਾਊਂਟ 'ਚ ਜਾਂਦਾ। ਤੇ ਇਹ ਇੱਕ ਫਾਦਰਲੈਸ ਜਾਂ ਪੇਰੈਂਟਲੈਸ ਸਕੀਮ ਹੈਗੀ ਆ ਜਿਹੜੀ ਕਿ ਸਰਕਾਰ ਦੁਆਰਾ ਹੀ ਚਲਾਈ ਜਾ ਰਹੀ ਆ। ਤੇ ਇਸ ਸਕੀਮ ਨੂੰ ਅ, ਕਹਿ ਲਓ ਕਿ ਅਵੇਲ ਕਰਨ ਦੇ ਲਈ ਕੀ ਕੀ ਡਾਕੂਮੈਂਟ ਚਾਹੀਦੇ ਆ, ਉਹਦੇ ਬਾਰੇ ਵੀ ਆਪਾਂ ਡਿਸਕਸ ਕਰ ਲੈਂਦੇ ਆ। ਤੇ ਜਿਸ ਤਰ੍ਹਾਂ ਕਿ ਬੱਚੇ ਦਾ ਤੇ ਸਾਰੇ ਪਰਿਵਾਰ ਦਾ ਆਧਾਰ ਕਾਰਡ ਹੋਵੇ ਜੀ, ਸਕੂਲ ਵੱਲੋਂ ਅ, ਉਹਦਾ ਆਈਡੀ ਕਾਰਡ ਜਾਂ ਕੋਈ ਵੀ ਐਸਾ ਸਰਟੀਫਿਕੇਟ ਜਿੱਥੋਂ ਪਤਾ ਲੱਗੇ ਕਿ ਬੱਚਾ ਜਿਹੜਾ ਕਰੰਟਲੀ ਸਕੂਲ 'ਚ ਪੜ੍ਹ ਰਿਹਾ, ਤੇ ਬੱਚੇ ਦੀ ਜਿਹੜੀ ਅਟੈਂਡੈਂਸ ਦਾ ਰਿਕਾਰਡ ਹੋਵੇ। ਇਸ ਤੋਂ ਇਲਾਵਾ ਫਾਦਰ ਦਾ ਡੈਥ ਸਰਟੀਫਿਕੇਟ ਹੋਵੇ ਜੀ, ਤੇ ਬੈਂਕ ਡਿਟੇਲ ਹੋਵੇ, ਤੇ ਉਹ ਬੈਂਕ ਜਿਹੜਾ ਅਕਾਊਂਟ ਜੁਆਇੰਟ ਅਕਾਊਂਟ ਹੋਣਾ ਚਾਹੀਦਾ। ਤੇ ਜਿਹੜਾ ਫੋਰਮ ਅਸੀਂ ਉਹਨਾਂ ਨੂੰ ਲੈ ਕੇ ਦਿਆਂਗੇ, ਉਹ ਫੋਰਮ ਐਮ ਸੀ ਤੋਂ ਜੇ ਸ਼ਹਿਰ ਦੇ ਵਿੱਚ ਆ, ਤੇ ਜੇ ਕਿਸੇ ਪਿੰਡ ਤੋਂ ਸਰਪੰਚ ਤੋਂ ਅਟੈਸਟਡ ਹੋਣਾ ਚਾਹੀਦਾ। ਤੇ ਇਹਦੇ ਲਈ ਕੰਡੀਸ਼ਨ ਕੀ ਹੈ ਜੀ ਕਿ ਅ, ਉਸ ਫੈਮਿਲੀ ਦੀ ਜਿਹੜੀ ਸਾਲ ਦੀ ਜਿਹੜੀ ਇਨਕਮ ਆ, ਜੇ ਤਾਂ ਉਹ ਸ਼ਹਿਰੀ ਆ ਤੇ ਛਿਆਨਵੇਂ ਹਜ਼ਾਰ ਤੋਂ ਘੱਟ ਹੋਣੀ ਚਾਹੀਦੀ ਆ, ਤੇ ਜੇ ਬੱਚਾ ਕਿਸੇ ਅ, ਪਿੰਡ ਤੋਂ ਬਿਲੋਂਗ ਕਰਦਾ ਤੇ ਅ, ਉਹਦੀ ਹੋਣੀ ਚਾਹੀਦੀ ਬਹੱਤਰ ਹਜ਼ਾਰ ਰੁਪਏ ਮਹੀਨਾ ਅ, ਸਾਲ ਦੀ ਇਨਕਮ। ਤੇ ਇਹ ਤਾਂ ਹੈ ਜੀ ਫਾਦਰਲੈਸ ਕੇਸ, ਜਿਹੜੀ ਕਿ ਸਰਕਾਰ ਦੁਆਰਾ ਹੀ ਚੱਲ ਰਹੀ ਸਕੀਮ ਆ, ਜਿਹਦਾ ਬੈਨੀਫਿਟ ਲਿਆ ਜਾ ਸਕਦਾ ਜਿਹੜੇ ਵੀ ਲੋੜਵੰਦ ਪਰਿਵਾਰ ਹੋਣ। ਇਸ ਤੋਂ ਇਲਾਵਾ ਕੁਝ ਕਹਿ ਲਓ ਕਿ ਗੈਰ ਸਰਕਾਰੀ ਸੰਸਥਾਵਾਂ ਵੀ ਹੈਗੀਆਂ ਜਿਹੜੀਆਂ ਕਿ ਵੀਕਰ ਸੈਕਸ਼ਨ ਵਾਸਤੇ ਐਜੂਕੇਸ਼ਨ ਨੂੰ ਪ੍ਰਮੋਟ ਕਰ ਰਹੀ ਆ ਤੇ ਬੱਚੇ ਜਿਹੜਾ ਉਹਦੀ ਬੈਨੀਫਿਟ ਲੈ ਸਕਦੇ ਆ। ਇਹਦੇ 'ਚ ਕੰਡੀਸ਼ਨ ਇਹ ਆ ਕਿ ਸੱਠ ਪਰਸੈਂਟ ਤੋਂ ਵੱਧ ਮਾਰਕਸ ਹੋਣੇ ਚਾਹੀਦੇ ਬੱਚੇ ਦੇ ਟੈਂਥ ਦੇ ਵਿੱਚ, ਜੇ ਉਹ ਬੱਚਾ ਗਿਆਰ੍ਹਵੀਂ 'ਚ ਪੜ੍ਹ ਰਿਹਾ, ਤੇ ਪਲੱਸ ਟੂ ਦੇ ਵਿੱਚ ਵੀ ਸੱਠ ਪਰਸੈਂਟ ਉੱਪਰ ਹੋਵੇ, ਜਾਂ ਜੇ ਬੱਚਾ ਗ੍ਰੈਜੂਏਸ਼ਨ ਜਾਂ ਬੀਟੈਕ ਜਾਂ ਕੋਈ ਮੈਡੀਕਲ ਦੀ ਸਟੱਡੀ ਕਰ ਰਿਹਾ ਹੋਵੇ। ਇਹਦੇ ਇਸ ਸਕੀਮ ਦੇ ਅੰਦਰ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਇਆ ਸਾਲ ਦਾ ਜਿਹੜਾ ਬੱਚਾ ਪਲੱਸ ਵਨ 'ਚ ਪੜ੍ਹਦਾ, ਉਹਨੂੰ ਮਿਲ ਸਕਦਾ, ਤੇ ਜਿਹੜਾ ਬੱਚਾ ਗ੍ਰੈਜੂਏਸ਼ਨ ਕਰ ਰਿਹਾ ਤੇ ਉਹਨੂੰ ਵੀਹ ਹਜ਼ਾਰ ਰੁਪਏ ਸਾਲ ਦਾ ਮਿਲਦਾ, ਤੇ ਬੀਟੈਕ ਵਾਸਤੇ ਤੀਹ ਹਜ਼ਾਰ ਹੈ, ਤੇ ਇਸੇ ਤਰ੍ਹਾਂ ਮੈਡੀਕਲ ਸਟੂਡੈਂਟ ਦੇ ਲਈ ਚਾਲੀ ਹਜ਼ਾਰ ਤੱਕ ਸਾਲ ਦਾ ਇਹ 'ਚ ਸਕਾਲਰਸ਼ਿਪ ਮਿਲ ਜਾਂਦਾ। ਕੁਛ ਜਿਹੜੀਆਂ ਕੰਡੀਸ਼ਨ ਇਹਦੇ ਵਿੱਚ ਹੈਗੀਆਂ ਕਿ ਇੱਕ ਤਾਂ ਮਾਰਕਸ ਦੀ ਮੈਂ ਗੱਲ ਦੱਸ ਦਿੱਤੀ ਤੁਹਾਨੂੰ, ਸੱਠ ਪਰਸੈਂਟ ਤੋਂ ਉੱਪਰ ਹੋਵੇ, ਤੇ ਇਸ ਤੋਂ ਇਲਾਵਾ ਜਿਹੜਾ ਇਹਦੇ ਲਈ ਚਾਰ ਲੱਖ ਸਾਲ ਦੀ ਇਨਕਮ ਪੂਰੇ ਫੈਮਿਲੀ ਦੀ ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਐਸੀ ਕੋਈ ਕੰਡੀਸ਼ਨ ਨਹੀਂ ਹੈ ਕਿ ਬੱਚਾ ਕਿਸੇ ਪਾਰਟਿਕੂਲਰ ਕੈਟਾਗਰੀ ਨਾਲ ਬਿਲੋਂਗ ਕਰਦਾ ਹੋਵੇ। ਕਿਸੇ ਵੀ ਕੈਟਾਗਰੀ ਦਾ, S C, B C, general, O B C, ਸਾਰੇ ਹੀ ਕੈਟਾਗਰੀ ਦੇ ਬੱਚੇ ਇਹ ਬੈਨੀਫਿਟ ਲੈ ਸਕਦੇ ਆ। ਤੇ ਕੰਡੀ ਮਤਲਬ ਇਹ ਵੀਕਰ ਸੈਕਸ਼ਨ ਦਾ ਬੱਚਾ ਹੋਣਾ ਚਾਹੀਦਾ, ਜਿਹਦੀ ਜਿਹੜੀ ਇਨਕਮ ਸਰਟੀਫਿਕੇਟ ਕਿਸੇ ਗੌਰਮੈਂਟ ਅਥਾਰਟੀ ਤੋਂ ਬਣਿਆ ਹੋਵੇ, ਜਿਹਦੇ ਵਿੱਚ ਮੈਂਸ਼ਨ ਹੋਵੇ ਕਿ ਚਾਰ ਹਜ਼ਾਰ ਚਾਰ ਲੱਖ ਤੋਂ ਜਿਹੜੀ ਸਾਲ ਦੀ ਇਨਕਮ ਉਹਦੀ ਘੱਟ ਹੋਵੇ। ਤੇ ਇਹੀ ਬੈਨੀਫਿਟ ਜਿਹੜੀਆਂ ਕੁਝ ਸੰਸਥਾਵਾਂ, ਜਿਹਦੇ ਵਿੱਚ L I C foundation, S B I foundation, Kotak Kanya, ਜੇ ਕੇ ਸਿੱਖਿਆ ਸਾਰਥੀ ਵਰਗੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਇਹ ਬੈਨੀਫਿਟ ਦੇ ਰਹੀਆਂ। ਤੇ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਆ ਕਿ ਇਸ ਤਰ੍ਹਾਂ ਦੀ ਚੱਲ ਰਹੀਆਂ ਸਕੀਮਾਂ, ਚਾਹੇ ਉਹ ਸਰਕਾਰ ਦੁਆਰਾ, ਚਾਹੇ ਉਹ ਕਿਸੇ ਪ੍ਰਾਈਵੇਟ ਸੰਸਥਾਵਾਂ ਦੁਆਰਾ, ਤੇ ਉਹਦਾ ਵੱਧ ਤੋਂ ਵੱਧ ਆਪਾਂ ਬੈਨੀਫਿਟ ਲਈਏ, ਤਾਂ ਕਿ ਜਿਹੜੀ ਐਜੂਕੇਸ਼ਨ ਆ ਉਹ ਹਰ ਬੱਚੇ ਨੂੰ ਕਹਿ ਲਓ ਕਿ ਮਿਲ ਸਕੇ ਤੇ ਆਪਣਾ ਫਿਊਚਰ ਉਹ ਵਧੀਆ ਬਣਾ ਸਕੇ। ਤੇ ਮੈਂ ਇੱਕ ਵਾਰ ਫੇਰ ਹਿਊਮਨ ਰਾਈਟ ਕੌਂਸਲ ਦਾ ਤੇ ਸਕੂਲ ਮੈਨੇਜਮੈਂਟ ਦਾ ਤੇ ਜਿਹੜੇ ਸਾਡੇ ਸਹਿਯੋਗੀ ਯੂਥ ਵਾਇਸ ਫਾਊਂਡੇਸ਼ਨ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਨੂੰ ਟਾਈਮ ਟੂ ਟਾਈਮ ਇੱਦਾਂ ਦੇ ਅਵੇਅਰਨੈਸ ਕੈਂਪ ਤੇ ਸੈਮੀਨਾਰ ਆਯੋਜਨ ਕਰਾਉਣ ਦੇ ਵਿੱਚ ਮਦਦ ਕਰਦੇ ਆ ਜੀ।